ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਮਲਾਈ ਪਿਆਜ਼। ਮਲਾਈ ਪਿਆਜ਼ ਬਣਾਉਣ ਲਈ ਆਪਾਂ ਕੜਾਹੀ ਗੈਸ 'ਤੇ ਚੜ੍ਹਾ ਦਿੱਤੀ ਹੈ। ਉਹਦੇ ਵਿੱਚ ਆਪਾਂ ਜਿੰਨਾ ਵੀ ਆਪਣੇ ਘਰੇ ਆਪਾਂ ਤੇਲ ਯੂਜ਼ ਕਰਦੇ ਹਾਂ, ਸਬਜ਼ੀ ਦੇ ਅਕੋਰਡਿੰਗ ਪਾ ਲਵਾਂਗੇ। ਤੇਲ ਜਦੋਂ ਬਿਲਕੁਲ ਕੜ੍ਹ ਜਾਏਗਾ ਤਾਂ ਉਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਤੋਂ ਪਹਿਲਾਂ ਆਪਾਂ ਟੇਸਟ ਅਕੋਰਡਿੰਗ ਜੀਰਾ ਵੀ ਪਾ ਸਕਦੇ ਹਾਂ। ਆਹ ਦੇਖੋ, ਆਪਾਂ ਪਿਆਜ਼ ਪਾਤਾ। ਪਿਆਜ਼ ਨੂੰ ਆਪਾਂ ਥੋੜ੍ਹੇ ਟਾਈਮ ਲਈ ਚੰਗੀ ਤਰ੍ਹਾਂ ਭੁੰਨ ਲਵਾਂਗੇ। ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਕੜਛੀ ਨਾਲ ਹਿਲਾਵਾਂਗੇ। ਕੜਛੀ ਨਾਲ ਹਿਲਾਉਣ ਤੋਂ ਬਾਅਦ ਆਪਾਂ ਹੁਣ ਇਹਨੂੰ ਥੋੜ੍ਹੇ ਟਾਈਮ ਲਈ, 5 ਮਿੰਟਾਂ ਲਈ ਢੱਕ ਕੇ ਰੱਖ ਦੇਵਾਂਗੇ। ਹੁਣ ਢੱਕਣ ਤੋਂ ਬਾਅਦ 5 ਮਿੰਟਾਂ ਤੋਂ ਬਾਅਦ ਫਿਰ ਆਪਾਂ ਚੈੱਕ ਕਰਾਂਗੇ। ਆ ਦੇਖੋ, ਥੋੜ੍ਹੇ ਥੋੜ੍ਹੇ ਆਪਣੇ ਜਿਹੜੇ ਪਿਆਜ਼ ਨੇ ਉਹ ਗੋਲਡਨ ਹੋ ਚੁੱਕੇ ਨੇਗੇ। ਗੋਲਡਨ ਥੋੜ੍ਹੇ ਕਰਨੇ, ਬਾਹਲੇ ਨਹੀਂ ਕਰਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ, ਹਲਦੀ, ਮਿਰਚ ਆਪਣੇ ਟੇਸਟ ਅਕੋਰਡਿੰਗ ਪਾਵਾਂਗੇ ਅਤੇ ਉਹਨੂੰ ਕੜਛੀ ਨਾਲ ਥੋੜ੍ਹਾ ਥੋੜ੍ਹਾ ਹਿਲਾ ਦੇਵਾਂਗੇ। ਇਸ ਤੋਂ ਬਾਅਦ ਜਦੋਂ ਇਹ ਬਿਲਕੁਲ ਮਸਾਲਾ ਇਹਦੇ ਵਿੱਚ ਐਡ ਔਨ ਹੋ ਜੂਗਾ, ਫਿਰ ਆਪਾਂ ਕੜਾਹੀ ਨਾਲ ਇਹਨੂੰ ਢੱਕ ਕੇ ਰੱਖਾਂਗੇ। ਇਸ ਤੋਂ ਬਾਅਦ ਦੇਖੋ, ਫਿਰ ਆਪਾਂ 5-10 ਮਿੰਟਾਂ ਬਾਅਦ ਇਹਨੂੰ ਚੈੱਕ ਕਰਾਂਗੇ। ਆਪਣੀ ਜਿਹੜੀ ਸਬਜ਼ੀ ਆ ਪਿਆਜ਼ਾਂ ਦੀ, ਬਿਲਕੁਲ ਰੈਡੀ ਆ ਖਾਣ ਲਈ। ਬਟ ਆਪਾਂ ਮਲਾਈ ਪਿਆਜ਼ ਬਣਾਉਣੇ ਹੈਗੇ ਆ, ਉਹਦੇ ਲਈ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਦੁੱਧ ਪਾਵਾਂਗੇ ਅਤੇ ਆਪਣੇ ਟੇਸਟ ਅਕੋਰਡਿੰਗ 2 ਚਮਚੇ ਆਪਾਂ ਮਲਾਈ ਐਡ ਔਨ ਕਰਾਂਗੇ। ਅਤੇ ਸੱਚ ਮੰਨਿਓ, ਜਿਹੜੀ ਇਹ ਸਬਜ਼ੀ ਇਹ ਬਹੁਤ ਹੀ ਟੇਸਟੀ ਬਣਦੀ ਹੈ ਜਦੋਂ ਆਪਣੇ ਘਰ ਦੇ ਵਿੱਚ ਕੋਈ ਚੀਜ਼ ਵੀ ਨਾ ਹੋਵੇ ਖਾਣ ਲਈ।